ਇੱਕ ਵਿਆਹੀ ਵਰੀ ਔਰਤ, ਦੋ ਜਵਾਕਾਂ ਦੀ ਮਾਂ, ਆਪਣੇ ਆਸ਼ਕ ਨੂੰ ਮਿਲਣ ਲਈ ਹੋਟਲ ਦੇ ਵਿੱਚ ਜਾਂਦੀ ਹੈ ਤੇ ਆਸ਼ਕ ਨੇ ਹੋਟਲ ਦੇ ਵਿੱਚ ਇੰਨਾ ਕੁ ਧੱਕਾ ਕੀਤਾ ਕਿ ਉਸ ਔਰਤ ਦੀ ਮੌਤ ਹੋ ਜਾਂਦੀ ਹੈ। ਮੈਂ ਬਹੁਤ ਸਾਰੀਆਂ ਵੀਡੀਓ ਵਿੱਚ ਪਿੱਟਦਾ ਹੁੰਨਾ ਕਿ ਵਿਆਹ ਤੋਂ ਬਾਅਦ ਬਾਹਰ ਮੂੰਹ ਨਹੀਂ ਮਾਰਨਾ ਚਾਹੀਦਾ, ਘਰ ਉੱਜੜ ਜਾਂਦੇ ਆ, ਜਵਾਕ ਰੁੱਲ ਜਾਂਦੇ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਕਹਾਣੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਕਹਾਣੀ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਦੇ ਸ਼ੇਰਾਂ ਵਾਲੇ ਗੇਟ ਦੇ ਕੋਲ ਇੱਕ ਹੋਟਲ ਆ, ਉਸ ਹੋਟਲ ਦੇ ਚਾਰ ਨੰਬਰ ਕਮਰੇ ਵਿੱਚੋਂ ਇੱਕ ਪੈਂਤੀ ਸਾਲਾਂ ਦੀ ਔਰਤ ਦੀ ਲਾਸ਼ ਮਿਲਦੀ ਹੈ। ਹੁਣ ਜਦੋਂ ਹੋਟਲ ਵਾਲਿਆਂ ਨੇ ਉਹਦੀ ਲਾਸ਼ ਦੇਖੀ, ਹੋਟਲ ਵਾਲਿਆਂ ਨੂੰ ਦੰਦਲਾਂ ਪੈ ਗਈ, ਉਹਨਾਂ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਕਿਹਾ ਕੀ ਬਣ ਗਿਆ, ਸਾਡੇ ਹੋਟਲ ਦੇ ਵਿੱਚ ਮੌਤ ਹੋ ਗਈ। ਚਲੋ ਜੀ, ਉਹਨਾਂ ਨੂੰ ਹੱਥਾਂ ਪੈਰਾਂ ਦੀ ਬਣ ਗਈ, ਉਹਨਾਂ ਨੇ ਚੱਕ ਕੇ ਪੁਲਿਸ ਨੂੰ ਫੋਨ ਕਰਤਾ। ਮੌਕੇ ਤੇ ਚਲੋ ਜੀ ਪੁਲਿਸ ਆ ਗਈ। ਪੁਲਿਸ ਨੇ ਆ ਕੇ ਕਮਰੇ ਦੀ ਸਾਰੀ ਜਾਂਚ ਕੀਤੀ, ਉਸ ਔਰਤ ਦੀ ਲਾਸ਼ ਨੂੰ ਚੰਗੀ ਤਰ੍ਹਾਂ ਵੇਖਿਆ ਤਾਂ ਪੁਲਿਸ ਨੂੰ ਇਹ ਪਤਾ ਲੱਗਿਆ ਵੀ ਵੀ ਇਹਦਾ ਗਲ ਘੁੱਟ ਕੇ ਕਤਲ ਕੀਤਾ ਗਿਆ, ਇਹਦੀ ਨੈਚੁਰਲ ਮੌਤ ਨਹੀਂ ਹੋਈ, ਕਿਉਂਕਿ ਇਹਦੇ ਗਲੇ ਦੇ ਉੱਪਰ ਹੱਥਾਂ ਦੇ ਨਿਸ਼ਾਨ ਹੈਗੇ ਆ। ਚਲੋ ਜੀ, ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜਤਾ ਤੇ ਪੋਸਟਮਾਰਟਮ ਤੋਂ ਬਾਅਦ ਪੁਲਿਸ ਨੂੰ ਇਹ ਪਤਾ ਲੱਗਦਾ ਕਿ ਜਿਹੜੀ ਔਰਤ ਦਾ ਕਤਲ ਹੋਇਆ ਇਹਦਾ ਨਾਮ ਹੈਗਾ ਵੀਰਪਾਲ ਕੌਰ, ਇਹਦੇ ਪੇਕੇ ਰਹਿੰਦੇ ਆ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਮੁੜ ਕੇ ਚਲੋ ਜੀ ਪੁਲਿਸ ਨੇ ਪੇਕਿਆਂ ਨੂੰ ਇਤਲਾਹ ਭੇਜੀ ਤੇ ਮੁੜ ਕੇ ਵੀਰਪਾਲ ਕੌਰ ਦਾ ਭਰਾ ਥਾਣੇ ਪਹੁੰਚਦਾ। ਫਿਰ ਪੁਲਿਸ ਨੇ ਪੁੱਛਿਆ ਇੰਦਰਜੀਤ ਸਿੰਘ ਨੂੰ ਵੀ ਭਾਈ ਤੁਸੀਂ ਸ੍ਰੀ ਮੁਕਤਸਰ ਸਾਹਿਬ ਰਹਿੰਦੇ ਹੋ ਤੇ ਇਹ ਐਸ ਹੋਟਲ ਵਿੱਚ ਅੰਮ੍ਰਿਤਸਰ ਕਿਵੇਂ ਪਹੁੰਚੀ? ਤਾਂ ਇੰਦਰਜੀਤ ਸਿੰਘ ਨੇ ਇਹ ਦੱਸਿਆ ਕਿ ਮੇਰੀ ਭੈਣ ਦਾ ਵਿਆਹ ਤਰਨਤਾਰਨ ਦੇ ਕੋਲ ਇੱਕ ਪਿੰਡ ਪੈਂਦਾ ਪੂਨੀਆ, ਉੱਥੋਂ ਦੇ ਰਸਾਲ ਸਿੰਘ ਨਾਲ ਹੋਇਆ ਸੀ ਅੱਠ ਨੌ ਸਾਲ ਪਹਿਲਾਂ। ਦੋ ਇਹਦੇ ਘਰ ਜੁੜਵਾ ਬੱਚੇ ਹੋਏ ਸੀਗੇ। ਅੱਠ ਨੌ ਸਾਲ ਉਹਦੇ ਨਾਲ ਰਹੀ, ਮੁੜ ਕੇ ਦੋਨਾਂ ਜੀਆਂ 'ਚ ਤਕਰਾਰ ਰਹਿਣ ਲੱਗ ਗਈ, ਲੜਾਈ ਕਲੇਸ਼ ਰਹਿਣ ਲੱਗ ਗਿਆ ਤੇ ਮੁੜ ਕੇ ਇਹ ਲੜ ਘੁਲ ਕੇ ਦੋਨਾਂ ਜਵਾਕਾਂ ਨੂੰ ਲੈ ਕੇ ਸਾਡੇ ਕੋਲੇ ਮੁਕਤਸਰ ਸਾਹਿਬ ਰਹਿਣ ਲੱਗ ਗਈ ਸੀ। ਤੇ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਾਨੂੰ ਇਹਨੇ ਇਹ ਗੱਲ ਕਹੀ ਕਿ ਮੈਂ ਸਹੁਰਿਆਂ ਘਰੇ ਜਾਣਾ, ਉੱਥੇ ਮੇਰਾ ਗਹਿਣਾ ਗੱਟਾ ਪਿਆ ਤੇ ਮੇਰੇ ਕੋਲ ਠੰਡ ਵਾਲੇ ਕੱਪੜੇ ਪਏ ਆ, ਮੈਂ ਉਹ ਲੈ ਕੇ ਆਉਣੇ ਆ। ਤੇ ਕਹਿੰਦਾ ਇਹ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਵੇਰੇ ਮੁਕਤਸਰ ਸਾਹਿਬ ਤੋਂ ਇੱਕ ਜਵਾਕ ਨੂੰ ਨਾਲ ਲੈ ਆਉਂਦੀ ਆ, ਉੱਥੋਂ ਬੱਸੇ ਚੜ੍ਹਦੀ ਆ ਤੇ ਗਾਂਹ ਹੁਣੇ ਹੋਟਲ 'ਚ ਕਿਵੇਂ ਪਹੁੰਚੀ ਇਸ ਗੱਲ ਦਾ ਸਾਨੂੰ ਨਹੀਂ ਪਤਾ ਲੱਗਿਆ। ਅਸਲ ਦੇ ਵਿੱਚ ਹੋਇਆ ਕੀ, ਜਦੋਂ ਵੀਰਪਾਲ ਕੌਰ ਮੁਕਤਸਰ ਸਾਹਿਬ ਤੋਂ ਚੱਲਦੀ ਆ ਤੇ ਰਸਤੇ ਵਿੱਚ ਇਹਨੂੰ ਮਿਲਦਾ ਗੁਰਮੀਤ ਸਿੰਘ, ਜਿਹਦੇ ਨਾਲ ਇਹਨੇ ਪਹਿਲਾਂ ਪਲੈਨਿੰਗ ਕੀਤੀ ਹੁੰਦੀ ਆ, ਗੰਢ ਧੁੱਪ ਕੀਤੀ ਹੁੰਦੀ ਆ। ਜਿਹੜਾ ਗੁਰਮੀਤ ਸਿੰਘ ਹੁੰਦਾ ਉਹ ਵੀਰਪਾਲ ਕੌਰ ਦਾ ਆਸ਼ਕ ਹੁੰਦਾ। ਰਸਤੇ ਵਿੱਚ ਉਹ ਆਪਦੀ ਗੱਡੀ ਤੇ ਚੜ੍ਹਾ ਲੈਂਦਾ ਤੇ ਗੱਡੀ ਤੇ ਚੜ੍ਹਾ ਕੇ ਉਹ ਲੈ ਜਾਂਦਾ ਅੰਮ੍ਰਿਤਸਰ। ਅੰਮ੍ਰਿਤਸਰ ਜਾ ਕੇ ਸ਼ੇਰਾਂ ਵਾਲੇ ਗੇਟ ਕੋਲੇ ਇਹ ਹੋਟਲ ਦੇ ਵਿੱਚ ਕਮਰਾ ਕਿਰਾਏ ਤੇ ਲੈਂਦੇ ਆ, ਚਾਰ ਨੰਬਰ ਕਮਰਾ। ਉੱਥੇ ਮੁੜ ਕੇ ਇਹ ਚੌਦਾਂ ਨਵੰਬਰ ਦੀ ਰਾਤ ਨੂੰ ਰਹਿੰਦੇ ਆ, ਆਪਸ 'ਚ ਸੰਬੰਧ ਬਣਦੇ ਆ, ਇੰਜੋਏ ਕਰਦੇ ਆ। ਮੁੜ ਕੇ ਕਿਸੇ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਕੋਈ ਤਕਰਾਰ ਹੋ ਜਾਂਦਾ। ਤਕਰਾਰ ਇੰਨਾ ਕੁ ਵੱਧ ਜਾਂਦਾ ਕਿ ਮੁੜ ਕੇ ਜਿਹੜਾ ਗੁਰਮੀਤ ਸਿੰਘ ਸੀਗਾ ਉਹ ਵੀਰਪਾਲ ਕੌਰ ਦਾ ਗਲਾ ਘੁੱਟ ਦਿੰਦਾ ਤੇ ਉਹਦੀ ਮੌਤ ਹੋ ਜਾਂਦੀ ਆ, ਤੇ ਮੁੜ ਕੇ ਉਹਦੀ ਲਾਸ਼ ਨੂੰ ਹੋਟਲ 'ਚ ਛੱਡ ਕੇ ਗੁਰਮੀਤ ਸਿੰਘ ਫਰਾਰ ਹੋ ਜਾਂਦਾ। ਹੁਣ ਤੁਹਾਨੂੰ ਇਹ ਦੱਸਦੇ ਹਾਂ ਵੀ ਗੁਰਮੀਤ ਸਿੰਘ ਹੈ ਕੌਣ ਸੀ, ਉਹ ਵੀਰਪਾਲ ਕੌਰ ਨੂੰ ਕਿਵੇਂ ਮਿਲਿਆ, ਕਿਵੇਂ ਇਹਨਾਂ ਦੇ ਪ੍ਰੇਮ ਸੰਬੰਧ ਚੱਲੇ। ਅਸਲ ਦੇ ਵਿੱਚ ਵੀਰਪਾਲ ਕੌਰ ਦਾ ਘਰ ਉਜਾੜਨ ਵਾਲਾ ਹੀ ਗੁਰਮੀਤ ਸਿੰਘ ਸੀਗਾ, ਕਿਉਂਕਿ ਜਿਹੜੀ ਵੀਰਪਾਲ ਕੌਰ ਸੀ ਇਹ ਤਰਨਤਾਰਨ ਏਰੀਏ ਦੇ ਇੱਕ ਪਿੰਡ ਆ ਪੂਨੀਆ, ਉੱਥੇ ਵਿਆਹੀ ਹੋਈ ਸੀ ਰਸਾਲ ਸਿੰਘ ਨਾਲ, ਤੇ ਜਿਹੜਾ ਗੁਰਮੀਤ ਸਿੰਘ ਸੀਗਾ ਉਹ ਰਸਾਲ ਸਿੰਘ ਕਾ ਗਵਾਂਢੀ ਸੀਗਾ। ਵੀਰਪਾਲ ਕੌਰ ਹੁਣ ਦੋ ਜਵਾਕਾਂ ਦੀ ਮਾਂ ਬਣ ਗਈ, ਅੱਠ ਨੌਂ ਸਾਲ ਦੇ ਵਿਆਹ ਨੂੰ ਹੋ ਗਏ। ਉਸ ਤੋਂ ਬਾਅਦ ਇਹਦੀ ਗੱਲਬਾਤ ਹੋ ਜਾਂਦੀ ਆ ਗੁਰਮੀਤ ਸਿੰਘ ਨਾਲ, ਜਾਣੀ ਕਿ ਵੀਰਪਾਲ ਕੌਰ ਬਾਹਰ ਮੂੰਹ ਮਾਰਨ ਲੱਗ ਜਾਂਦੀ ਆ, ਉਹਦੇ ਨਾਲ ਖੇਹ ਖਾਣ ਲੱਗ ਜਾਂਦੀ ਗੁਰਮੀਤ ਸਿੰਘ ਨਾਲ। ਹੁਣ ਜਦੋਂ ਔਰਤ ਬਾਹਰ ਖੇਹ ਖਾਂਦੀ ਹੋਵੇ ਫਿਰ ਉਹਦੀ ਘਰ ਵਾਲੇ ਨਾਲ ਨਹੀਂ ਬਣਦੀ ਹੁੰਦੀ। ਉਸੇ ਤਰ੍ਹਾਂ ਵੀਰਪਾਲ ਕੌਰ ਮੁੜ ਕੇ ਰਸਾਲ ਸਿੰਘ ਨਾਲ ਲੜਾਈ ਕਲੇਸ਼ ਰੱਖਦੀ ਹੁੰਦੀ ਸੀਗੀ, ਤੇ ਰਸਾਲ ਸਿੰਘ ਨੂੰ ਵੀ ਪਤਾ ਲੱਗ ਗਿਆ ਵੀ ਜਿਹੜੀ ਵੀਰਪਾਲ ਕੌਰ ਹੈ ਇਹ ਗਲਤ ਹੋ ਚੁੱਕੀ ਆ, ਇਹ ਗੁਰਮੀਤ ਸਿੰਘ ਨਾਲ ਖੇਹ ਖਾਂਦੀ ਆ। ਹੁਣ ਦੋਨਾਂ ਜੀਆਂ ਵਿੱਚ ਝਗੜਾ ਕਲੇਸ਼ ਰਹਿੰਦਾ ਸੀ ਤੇ ਵੀਰਪਾਲ ਕੌਰ ਨੇ ਆਸ਼ਕ ਪਿੱਛੇ ਲੱਗ ਕੇ ਰਸਾਲ ਸਿੰਘ ਨੂੰ ਛੱਡਤਾ, ਆਪਦੇ ਦੋਨੇ ਬੱਚੇ ਨੂੰ ਲੈ ਕੇ ਮੁੜ ਕੇ ਆਪਦੇ ਪੇਕੇ ਮੁਕਤਸਰ ਸਾਹਿਬ ਆ ਕੇ ਰਹਿਣ ਲੱਗ ਗਈ। ਕਮਲੀ ਔਰਤ ਨੇ ਆਸ਼ਕ ਪਿੱਛੇ ਲੱਗ ਕੇ ਆਪਦਾ ਘਰ ਉਜਾੜ ਲਿਆ, ਆਪਦੇ ਬੱਚੇ ਰੋਲ ਤੇ। ਹੁਣ ਪੁਲਿਸ ਨੇ ਕੀਤਾ ਮੁੜ ਕੇ ਜਿਹੜਾ ਜਵਾਕ ਨਾਲ ਲੈ ਗਈ ਸੀ ਉਸ ਜਵਾਕ ਨੂੰ ਮੁੜ ਕੇ ਪੇਕਿਆਂ ਦੇ ਹਵਾਲੇ ਕਰਤਾ, ਤੇ ਜਿਹੜਾ ਗੁਰਮੀਤ ਸਿੰਘ ਆ ਉਹ ਫਰਾਰ ਆ, ਹਜੇ ਤੱਕ ਉਹ ਪੁਲਿਸ ਦੀ ਗ੍ਰਿਫਤ ਵਿੱਚ ਨਹੀਂ ਆਇਆ। ਮੈਂ ਬਹੁਤ ਸਾਰੀਆਂ ਵੀਡੀਓ ਵਿੱਚ ਇੱਕ ਗੱਲ ਪਿੱਟਦਾ ਹੁੰਨਾ, ਵਾਰ-ਵਾਰ ਇਹ ਗੱਲ ਕਰਦਾ ਹੁੰਨਾ ਕਿ ਵਿਆਹ ਤੋਂ ਬਾਅਦ ਬਾਹਰ ਮੂੰਹ ਨਹੀਂ ਮਾਰਨਾ ਚਾਹੀਦਾ। ਵਿਆਹ ਤੋਂ ਬਾਅਦ ਬਾਹਰ ਮੂੰਹ ਮਾਰਨ ਵਾਲੇ ਬੰਦੇ ਆਪਦਾ ਘਰ ਉਜਾੜ ਬਹਿੰਦੇ ਆ, ਬਾਹਰ ਮੂੰਹ ਮਾਰਨ ਵਾਲੀਆਂ ਔਰਤਾਂ ਆਪਦਾ ਘਰ ਉਜਾੜ ਲੈਂਦੀਆਂ ਨੇ। ਇਸ ਕੰਮਾਂ ਚੋਂ ਅੱਜ ਤੱਕ ਕੁਝ ਨਹੀਂ ਨਿਕਲਿਆ, ਕਿਸੇ ਨੇ ਪੰਡ ਨਹੀਂ ਭਰੀ, ਕਿਸੇ ਨੇ ਟਰੱਕ ਨਹੀਂ ਭਰਿਆ। ਜਿਹੜੀਆਂ ਜਿਹੜੀਆਂ ਔਰਤਾਂ ਵਿਆਹ ਤੋਂ ਬਾਅਦ ਬਾਹਰ ਮੂੰਹ ਮਾਰਦੀਆਂ ਨੇ, ਨਾਲੇ ਤਾਂ ਉਹ ਪੇਕਿਆਂ ਦਾ ਨੱਕ ਵਢਾ ਦਿੰਦੀਆਂ ਨੇ, ਪੇਕਿਆਂ ਦੇ ਸਿਰ 'ਚ ਸਵਾਹ ਪਾ ਦਿੰਦੀਆਂ ਨੇ, ਨਾਲੇ ਸਹੁਰਿਆਂ ਦਾ ਨੱਕ ਵਢਾ, ਨਾਲੇ ਸਹੁਰਿਆਂ ਦੇ ਸਿਰ 'ਚ ਸਵਾਹ ਪਾ ਦਿੰਦੀਆਂ ਨੇ, ਪਰ ਨਿਕਲਦਾ ਕੁਝ ਵੀ ਨਹੀਂ। ਉਸ ਤਰ੍ਹਾਂ ਵੀਰਪਾਲ ਕੌਰ ਨੇ ਕੀਤਾ, ਨਾਲੇ ਸਹੁਰੇ ਦੀ ਥੂ ਥੂ ਕਰਾਤੀ, ਨਾਲੇ ਪੇਕਿਆਂ ਦੀ ਥੂ ਥੂ ਕਰਾਤੀ, ਕਿਉਂਕਿ ਇਹ ਗੱਲ ਬਹੁਤ ਸਾਰੇ ਚੈਨਲਾਂ ਤੇ ਵੀ ਚੱਲੀ ਆ, ਅਖਬਾਰਾਂ 'ਚ ਵੀ ਛਪ ਗਈ। ਪੇਕੇ ਵੀ ਨਾ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਰਹਿ ਗਏ, ਨਾ ਸਹੁਰੇ ਰਹਿ ਗਏ, ਆਪ ਨਜ਼ਾਰੇ ਲੁੱਟ ਕੇ ਰੱਬ ਕੋਲੇ ਜਾ ਵੜੀ। ਤੇ ਜਿਹੜੇ ਜਵਾਕ ਆ ਉਹ ਹੁਣ ਕਿੱਧਰ ਜਾਣਗੇ? ਜਵਾਕ ਰੁੱਲ ਜਾਣੇ ਆ। ਬਹੁਤ ਸਾਰੀਆਂ ਔਰਤਾਂ ਮੈਂ ਇਹੋ ਜਿਹੀ ਦੇਖੀਆਂ ਸਮਾਜ ਦੇ ਵਿੱਚ ਜਿਹੜੀਆਂ ਕਿ ਵਿਆਹੀਆਂ ਵਰੀਆਂ ਨੇ, ਜਵਾਕ ਜੱਲੇ ਵਾਲੀਆਂ ਨੇ, ਪਰ ਬਾਹਰ ਮੂੰਹ ਮਾਰਨੋਂ ਨਹੀਂ ਹਟਦੀਆਂ। ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਇਹੋ ਜਿਹਾ ਕੀ ਚੱਲਦਾ, ਆਪਦੇ ਘਰ ਵਾਲੇ ਬਾਰੇ ਨਹੀਂ ਸੋਚਦੀਆਂ, ਆਪਦੇ ਬੱਚਿਆਂ ਬਾਰੇ ਨਹੀਂ ਸੋਚਦੀਆਂ। ਬਹੁਤ ਸਾਰੀਆਂ ਔਰਤਾਂ ਨੇ ਬਾਹਰ ਮੂੰਹ ਮਾਰਨ ਕਰਕੇ ਆਪਦੀ ਜ਼ਿੰਦਗੀ ਖਰਾਬ ਕਰ ਲਈ, ਆਪਦੇ ਬੱਚੇ ਰੋਲ ਤੇ। ਸਾਡੀ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਸਮਾਜ ਵਿੱਚ ਅੱਜ ਵੀ ਬਹੁਤ ਸਾਰੀਆਂ ਔਰਤਾਂ ਇਹੋ ਜਿਹੀਆਂ ਨੇ ਜਿਹੜੀਆਂ ਵਿਆਹੀਆਂ ਵਰੀਆਂ ਨੇ, ਪਰ ਬਾਹਰ ਮੂੰਹ ਮਾਰਨ ਦੇ ਉਹਨਾਂ ਨੂੰ ਏਡੀ ਕੁ ਗੰਦੀ ਆਦਤ ਆ ਵੀ ਗੱਲਾਂ ਹੀ ਛੱਡ ਦਿਓ। ਘਰ ਵਾਲੇ ਬਾਰੇ ਸੋਚਣਾ ਤਾਂ ਬੜੀ ਦੂਰ ਦੀ ਗੱਲ ਆ, ਆਪਦੇ ਬੱਚਿਆਂ ਬਾਰੇ ਨਹੀਂ ਸੋਚਦੀਆਂ। ਢਿੱਡੋਂ ਜੰਮੇ ਬੱਚਿਆਂ ਬਾਰੇ ਜਿਹੜੀ ਔਰਤ ਨਹੀਂ ਸੋਚਦੀ, ਦੱਸੋ ਕਿਹਦੇ ਬਾਰੇ ਸੋਚੂਗੀ? ਸਿਆਣੇ ਕਹਿੰਦੇ ਹੁੰਦੇ ਆ ਕਿ ਇੱਕ ਔਰਤ ਨੂੰ ਆਪਦੇ ਬੱਚਿਆਂ ਨਾਲੋਂ ਵੱਧ ਕੇ ਪਿਆਰਾ ਕੋਈ ਨਹੀਂ ਹੁੰਦਾ। ਪਰ ਅੱਜ ਦਾ ਸਮਾਂ ਇਹੋ ਜਿਹਾ ਚੱਲ ਰਿਹਾ, ਕਲਯੁਗ ਇਹੋ ਜਿਹਾ ਕਿ ਕੁਝ ਔਰਤਾਂ ਲਈ ਬੱਚੇ ਵੀ ਮਾਇਨੇ ਨਹੀਂ ਰੱਖਦੇ, ਸਿਰਫ ਉਹਨਾਂ ਨੂੰ ਬਗਾਨੀ ਬੁੱਕਲ ਦਾ ਐਡਾ ਕੁ ਚਸਕਾ ਪਿਆ ਹੋਇਆ ਕਿ ਸਾਰਾ ਕੁਝ ਉਜਾੜ ਦਿੰਦੀਆਂ ਨੇ, ਬੱਚਿਆਂ ਦੀ ਜ਼ਿੰਦਗੀ ਰੋਲ ਕੇ ਧਰ ਦਿੰਦੀਆਂ ਨੇ, ਆਖਰ ਨੂੰ ਮੁੜ ਕੇ ਆਪ ਵੀ ਜ਼ਿੰਦਗੀ ਦਾ ਹੱਥ ਧੋ ਲੈਂਦੀਆਂ ਨੇ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਹੋ ਸਕਦਾ ਇਹ ਵੀਡੀਓ ਦੇਖ ਕੇ ਦੋ ਚਾਰਾਂ ਦੇ ਖਾਨੇ 'ਚ ਗੱਲ ਪੈ ਜੇ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।